ਰਾਣਾ ਗੁਰਜੀਤ ਤੇ ਕਾਂਗਰਸ ਹਾਈ ਕਮਾਨ ਕਰੇਗੀ ਵੱਡਾ ਐਕਸ਼ਨ, ਵੜਿੰਗ ਨੇ ਹਾਈ ਕਮਾਨ ਕੋਲ ਕਰਤੀ ਰਾਣੇ ਦੀ ਸ਼ਿਕਾਇਤ। ਰਾਣਾ ਕਿਸ ਦਾ ਹੈ ਸਲੀਪਰ ਸੈੱਲ? ਇਸ ਨੂੰ ਲੈ ਕੇ ਅਹਿਮ ਗੱਲਾਂ ਹੋਈਆਂ ਨੇ। ਇਹ ਗੱਲਾਂ ਕਿਸ ਨੇ ਕੀਤੀਆਂ ਨੇ? ਵੜਿੰਗ ਨੇ ਸ਼ਿਕਾਇਤ ਕਿਉਂ ਕੀਤੀ ਹੈ ਰਾਣੇ ਦੀ ਹਾਈ ਕਮਾਨ ਦੇ ਕੋਲ? ਕਾਂਗਰਸ 'ਚ ਨਵਾਂ ਪੰਡੋਰਾ ਬਾਕਸ ਕੀ ਖੁੱਲ ਰਿਹਾ ਹੈ? ਨਵੇਂ ਤੌਰ ਤੇ ਕਾਂਗਰਸ ਦੇ ਅੰਦਰ ਕਿਹੜੀ ਖਿਚੜੀ ਪੱਕ ਰਹੀ ਹੈ? ਇਸ ਨੂੰ ਲੈ ਕੇ ਅਹਿਮ ਜਾਣਕਾਰੀ ਆ ਰਹੀ ਹੈ, ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਕੋਲ ਵੇਲੇ ਸਿਰ ਅੱਪੜਦੇ ਰਹਿਣ। ਕਾਂਗਰਸ ਦੇ ਅੰਦਰ ਸਭ ਕੁਝ ਠੀਕ ਠਾਕ ਨਹੀਂ, ਕਾਂਗਰਸੀ ਆਪਸ 'ਚ ਜਿਹੜਾ ਉਹ ਉਲਝੇ ਹੋਏ ਨੇ, ਕਹਿ ਲਈਏ ਕਿ ਸਿੱਧਾ ਪੰਜਾਬੀ 'ਚ ਕਿ ਆਪਸ 'ਚ ਜੁੰਡਮ ਜੁੰਡੀ ਨੇ। ਹੁਣ ਇੱਕ ਨਵਾਂ ਪਟੌਰਾ ਬਾਕਸ ਖੁੱਲ ਰਿਹਾ ਕਾਂਗਰਸ ਦੇ ਅੰਦਰ। ਰਾਣੇ ਦੀਆਂ ਸ਼ਿਕਾਇਤਾਂ ਹਾਈ ਕਮਾਨ ਦੇ ਕੋਲ ਨੇ ਤੇ ਹਾਈ ਕਮਾਨ ਐਕਸ਼ਨ ਵੀ ਕਰ ਸਕਦੀ ਹੈ। ਇਹ ਗੱਲ ਕਿੱਥੋਂ ਨਿਕਲ ਕੇ ਆਈ, ਕਿੰਨੇ ਕੀਤੀ? ਬੜੇ ਭਰੋਸੇਯੋਗ ਸੂਤਰ ਨੇ ਕੀਤੀ ਆ, ਬੜੇ ਭਰੋਸੇਯੋਗ ਹੀ ਨਹੀਂ, ਰਾਣੇ ਦੇ ਧੁਰ ਵਿਰੋਧੀ ਨੇ ਕੀਤੀ ਹੈ। ਤੁਹਾਡਾ ਖਿਆਲ ਸੁਖਪਾਲ ਖਹਿਰੇ ਵੱਲ ਜਾਂਦਾ ਹੋਵੇਗਾ, ਉਸ ਤੋਂ ਵੀ ਵੱਡਾ ਇੱਕ ਰਾਣੇ ਹੁਣਾਂ ਦਾ ਧੁਰ ਵਿਰੋਧੀ ਹੈ, ਉਹਨੇ ਕੀਤੀ ਹੈ। ਵੜਿੰਗ ਨੇ ਕੀ ਸ਼ਿਕਾਇਤ ਕੀਤੀ ਹੈ? ਦਰਅਸਲ ਰਾਣਾ ਗੁਰਜੀਤ ਸਿੰਘ ਤੇ ਉਹਨਾਂ ਦੇ ਪੁੱਤਰ ਰਾਣਾ ਇੰਦਰ ਪ੍ਰਤਾਪ ਦੋਵੇਂ ਕਰਮਵਾਰ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਤੋਂ ਪੰਜਾਬ ਵਿਧਾਨ ਸਭਾ ਦੇ ਮੈਂਬਰ ਨੇ, ਯਾਨੀ ਕਿ ਵਿਧਾਇਕ ਨੇ, ਐਮਐਲਏ ਨੇ। ਦੋਵਾਂ ਦੇ ਨੇ ਆਪਣੀਆਂ ਸੀਟਾਂ ਜਿੱਤੀਆਂ, ਪਰ ਰਾਣਾ ਗੁਰਜੀਤ ਪੰਜੇ ਦੇ ਚੋਣ ਨਿਸ਼ਾਨ ਯਾਨੀ ਕਿ ਕਾਂਗਰਸ ਦੀ ਟਿਕਟ ਤੇ ਚੋਣ ਜਿੱਤ ਕੇ ਗਏ। ਉਹਨਾਂ ਦੇ ਪੁੱਤਰ ਰਾਣਾ ਇੰਦਰ ਪ੍ਰਤਾਪ ਚੋਣ ਜਿੱਤ ਕੇ ਗਏ ਆਜ਼ਾਦ ਤੌਰ ਦੇ ਉੱਤੇ, ਆਜ਼ਾਦ ਲੜੇ ਉਹ, ਤੇ ਉਹਨਾਂ ਦੀਆਂ ਸ਼ਿਕਾਇਤਾਂ ਲਗਾਤਾਰ ਹਾਈ ਕਮਾਨ ਕੋਲ ਜਾ ਰਹੀਆਂ ਨੇ। ਅੱਜ ਰਾਣਾ ਇੰਦਰ ਪ੍ਰਤਾਪ ਦੇ ਖਿਲਾਫ ਕਾਂਗਰਸ ਦੇ ਚੋਣ ਨਿਸ਼ਾਨ ਪੰਜੇ ਤੇ ਚੋਣ ਲੜਨ ਵਾਲੇ ਦੋ ਵਾਰ ਦੇ ਵਿਧਾਇਕ ਨਵਤੇਜ ਸਿੰਘ ਚੀਮਾ ਨੇ ਵੱਡੇ ਖੁਲਾਸੇ ਕੀਤੇ ਆ। ਨਵਤੇਜ ਸਿੰਘ ਚੀਮਾ ਨੇ ਇੱਕ ਨਿੱਜੀ ਅਦਾਰੇ ਦੇ ਨਾਲ ਗੱਲਬਾਤ ਕਰਦਿਆਂ ਇੰਟਰਵਿਊ ਦੇ ਦੌਰਾਨ ਇਹ ਗੱਲਾਂ ਬੜੀ ਬੇਬਾਕੀ ਤੇ ਖੁੱਲੇ ਦਿਲ ਦੇ ਨਾਲ ਕਹੀਆਂ ਨੇ। ਹਾਲਾਂਕਿ ਰਾਣਾ ਪਰਿਵਾਰ ਤੇ ਚੀਮਾ ਪਰਿਵਾਰ ਦੀ ਟਸਕ ਜਿਹੜੀ ਹੈ ਉਹ ਕੋਈ ਨਵੀਂ ਨਹੀਂ ਹੈ। ਇਹ ਉਸ ਸਮੇਂ ਆਪਣੇ ਸਿਖਰ ਤੇ ਗਈ ਜਦੋਂ ਰਾਣਾ ਗੁਰਜੀਤ ਤੇ ਕਾਂਗਰਸ ਹਾਈ ਕਮਾਨ ਕਰੇਗੀ ਵੱਡਾ ਐਕਸ਼ਨ, ਵੜਿੰਗ ਨੇ ਹਾਈ ਕਮਾਨ ਕੋਲ ਕਰਤੀ ਰਾਣੇ ਦੀ ਸ਼ਿਕਾਇਤ। ਰਾਣਾ ਕਿਸ ਦਾ ਹੈ ਸਲੀਪਰ ਸੈੱਲ? ਇਸ ਨੂੰ ਲੈ ਕੇ ਅਹਿਮ ਗੱਲਾਂ ਹੋਈਆਂ ਨੇ। ਇਹ ਗੱਲਾਂ ਕਿਸ ਨੇ ਕੀਤੀਆਂ ਨੇ? ਵੜਿੰਗ ਨੇ ਸ਼ਿਕਾਇਤ ਕਿਉਂ ਕੀਤੀ ਹੈ ਰਾਣੇ ਦੀ ਹਾਈ ਕਮਾਨ ਦੇ ਕੋਲ? ਕਾਂਗਰਸ 'ਚ ਨਵਾਂ ਪੰਡੋਰਾ ਬਾਕਸ ਕੀ ਖੁੱਲ ਰਿਹਾ ਹੈ? ਨਵੇਂ ਤੌਰ ਤੇ ਕਾਂਗਰਸ ਦੇ ਅੰਦਰ ਕਿਹੜੀ ਖਿਚੜੀ ਪੱਕ ਰਹੀ ਹੈ? ਇਸ ਨੂੰ ਲੈ ਕੇ ਅਹਿਮ ਜਾਣਕਾਰੀ ਆ ਰਹੀ ਹੈ, ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ।
ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਕੋਲ ਵੇਲੇ ਸਿਰ ਅੱਪੜਦੇ ਰਹਿਣ। ਕਾਂਗਰਸ ਦੇ ਅੰਦਰ ਸਭ ਕੁਝ ਠੀਕ ਠਾਕ ਨਹੀਂ, ਕਾਂਗਰਸੀ ਆਪਸ 'ਚ ਜਿਹੜਾ ਉਹ ਉਲਝੇ ਹੋਏ ਨੇ, ਕਹਿ ਲਈਏ ਕਿ ਸਿੱਧਾ ਪੰਜਾਬੀ 'ਚ ਕਿ ਆਪਸ 'ਚ ਜੁੰਡਮ ਜੁੰਡੀ ਨੇ। ਹੁਣ ਇੱਕ ਨਵਾਂ ਪਟੌਰਾ ਬਾਕਸ ਖੁੱਲ ਰਿਹਾ ਕਾਂਗਰਸ ਦੇ ਅੰਦਰ। ਰਾਣੇ ਦੀਆਂ ਸ਼ਿਕਾਇਤਾਂ ਹਾਈ ਕਮਾਂਡ ਦੇ ਕੋਲ ਨੇ ਤੇ ਹਾਈ ਕਮਾਂਡ ਐਕਸ਼ਨ ਵੀ ਕਰ ਸਕਦੀ ਹੈ। ਇਹ ਗੱਲ ਕਿੱਥੋਂ ਨਿਕਲ ਕੇ ਆਈ, ਕਿਹਨੇ ਕੀਤੀ? ਬੜੇ ਭਰੋਸੇਯੋਗ ਸੂਤਰ ਨੇ ਕੀਤੀ ਹੈ, ਬੜੇ ਭਰੋਸੇਯੋਗ ਹੀ ਨਹੀਂ, ਰਾਣੇ ਦੇ ਧੁਰ ਵਿਰੋਧੀ ਨੇ ਕੀਤੀ ਹੈ। ਤੁਹਾਡਾ ਖਿਆਲ ਸੁਖਪਾਲ ਖਹਿਰੇ ਵੱਲ ਜਾਂਦਾ ਹੋਵੇਗਾ, ਉਸ ਤੋਂ ਵੀ ਵੱਡਾ ਇੱਕ ਰਾਣੇ ਹੁਣਾਂ ਦਾ ਧੁਰ ਵਿਰੋਧੀ ਹੈ, ਉਹਨੇ ਕੀਤੀ ਹੈ। ਵੜਿੰਗ ਨੇ ਕੀ ਸ਼ਿਕਾਇਤ ਕੀਤੀ ਹੈ? ਦਰਅਸਲ ਰਾਣਾ ਗੁਰਜੀਤ ਸਿੰਘ ਤੇ ਉਹਨਾਂ ਦੇ ਪੁੱਤਰ ਰਾਣਾ ਇੰਦਰ ਪ੍ਰਤਾਪ ਦੋਵੇਂ ਕਰਮਵਾਰ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਤੋਂ ਪੰਜਾਬ ਵਿਧਾਨ ਸਭਾ ਦੇ ਮੈਂਬਰ ਨੇ, ਯਾਨੀ ਕਿ ਵਿਧਾਇਕ ਨੇ, ਐਮਐਲਏ ਨੇ। ਦੋਵਾਂ ਦੇ ਨੇ ਆਪਣੀਆਂ ਸੀਟਾਂ ਜਿੱਤੀਆਂ, ਪਰ ਰਾਣਾ ਗੁਰਜੀਤ ਪੰਜੇ ਦੇ ਚੋਣ ਨਿਸ਼ਾਨ ਯਾਨੀ ਕਿ ਕਾਂਗਰਸ ਦੀ ਟਿਕਟ ਤੇ ਚੋਣ ਜਿੱਤ ਕੇ ਗਏ। ਉਹਨਾਂ ਦੇ ਪੁੱਤਰ ਰਾਣਾ ਇੰਦਰ ਪ੍ਰਤਾਪ ਚੋਣ ਜਿੱਤ ਕੇ ਗਏ ਆਜ਼ਾਦ ਤੌਰ ਦੇ ਉੱਤੇ, ਆਜ਼ਾਦ ਲੜੇ ਉਹ, ਤੇ ਉਹਨਾਂ ਦੀਆਂ ਸ਼ਿਕਾਇਤਾਂ ਲਗਾਤਾਰ ਹਾਈ ਕਮਾਨ ਕੋਲ ਜਾ ਰਹੀਆਂ ਨੇ। ਅੱਜ ਰਾਣਾ ਇੰਦਰ ਪ੍ਰਤਾਪ ਦੇ ਖਿਲਾਫ ਕਾਂਗਰਸ ਦੇ ਚੋਣ ਨਿਸ਼ਾਨ ਪੰਜੇ ਤੇ ਚੋਣ ਲੜਨ ਵਾਲੇ ਦੋ ਵਾਰ ਦੇ ਵਿਧਾਇਕ ਨਵਤੇਜ ਸਿੰਘ ਚੀਮਾ ਨੇ ਵੱਡੇ ਖੁਲਾਸੇ ਕੀਤੇ ਆ। ਨਵਤੇਜ ਸਿੰਘ ਚੀਮਾ ਨੇ ਇੱਕ ਨਿੱਜੀ ਅਦਾਰੇ ਦੇ ਨਾਲ ਗੱਲਬਾਤ ਕਰਦਿਆਂ ਇੰਟਰਵਿਊ ਦੇ ਦੌਰਾਨ ਇਹ ਗੱਲਾਂ ਬੜੀ ਬੇਬਾਕੀ ਤੇ ਖੁੱਲੇ ਦਿਲ ਦੇ ਨਾਲ ਕਹੀਆਂ ਨੇ। ਹਾਲਾਂਕਿ ਰਾਣਾ ਪਰਿਵਾਰ ਤੇ ਚੀਮਾ ਪਰਿਵਾਰ ਦੀ ਟਸਕ ਜਿਹੜੀ ਹੈ ਉਹ ਕੋਈ ਨਵੀਂ ਨਹੀਂ ਹੈ। ਇਹ ਉਸ ਸਮੇਂ ਆਪਣੇ ਸਿਖਰ ਤੇ ਗਈ ਜਦੋਂ ਰਾਣਾ ਇੰਦਰ ਪ੍ਰਤਾਪ ਆਜ਼ਾਦ ਤੌਰ ਤੇ ਚੋਣ ਲੜਨ ਦੇ ਲਈ ਗਏ। ਹੁਣ ਨਵਤੇਜ ਚੀਮਾ ਨੇ ਦਾਅਵਾ ਕੀਤਾ ਕਿ ਕਾਂਗਰਸ ਹਾਈ ਕਮਾਂਡ ਦੇ ਕੋਲੇ ਉਹ ਪਹਿਲਾਂ ਵੀ ਸ਼ਿਕਾਇਤਾਂ ਕਰ ਚੁੱਕੇ ਨੇ, ਪਰ ਹੁਣ ਉਹਨਾਂ ਨੇ ਨਵੇਂ ਸਿਰੇ ਤੋਂ ਸ਼ਿਕਾਇਤ ਕੀਤੀ ਹੈ। ਨਵੇਂ ਸਿਰੇ ਤੋਂ ਕਿਉਂ ਸ਼ਿਕਾਇਤ ਹੋਈ ਹੈ? ਉਹਨਾਂ ਨੇ ਕਿਹਾ ਕਿ ਵੜਿੰਗ ਨੇ ਵੀ ਇਸ ਗੱਲ ਦੀ ਸ਼ਿਕਾਇਤ, ਇਸ ਗੱਲ ਦੀ ਗੱਲ ਜਿਹੜੀ ਹੈ ਉਹ ਹਾਈ ਕਮਾਂਡ ਕੋਲੇ ਕੀਤੀ ਹੈ, ਕਿਉਂਕਿ ਵੜਿੰਗ ਇਸ ਸਮੇਂ ਦਿੱਲੀ 'ਚ ਨੇ, ਲੋਕ ਸਭਾ ਦਾ ਮੌਨਸੂਨ ਇਜਲਾਸ ਜਿਹੜਾ ਉਹ ਚੱਲ ਰਿਹਾ ਹੈ, ਉਹਦੇ ਵਿੱਚ ਸ਼ਿਰਕਤ ਕਰਨ ਦੇ ਲਈ ਗਏ ਹੋਏ ਨੇ, ਕਿਉਂਕਿ ਉਹ ਲੁਧਿਆਣੇ ਤੋਂ ਲੋਕ ਸਭਾ ਮੈਂਬਰ ਨੇ। ਤਾਂ ਉੱਥੇ ਜਾ ਕੇ ਉਹਨਾਂ ਨੇ ਇਹ ਗੱਲ ਹਾਈ ਕਮਾਂਡ ਕੋਲੇ ਕਹੀ ਹੈ ਤੇ ਉਹ ਕਹਿੰਦੇ ਕਿ ਮੈਂ ਵੀ ਇਹ ਗੱਲ ਹਾਈ ਕਮਾਂਡ ਨੂੰ ਕਹੀ ਹੈ। ਦਰਅਸਲ ਇੱਕ ਸੋਸ਼ਲ ਮੀਡੀਆ ਤੇ ਕਲਿੱਪ ਕਾਫੀ ਵਾਇਰਲ ਹੁੰਦਾ ਰਿਹਾ। ਰਾਣਾ ਸਾਹਿਬ ਨੂੰ ਪੁੱਛਿਆ ਗਿਆ, ਰਾਣਾ ਗੁਰਜੀਤ ਨੂੰ, ਕਿ ਤੁਸੀਂ ਹਾਈ ਕਮਾਂਡ ਨੂੰ ਪੁੱਛਿਆ ਸੀ ਕਿ ਆਪਣੇ ਪੁੱਤਰ ਨੂੰ ਆਜ਼ਾਦ ਚੋਣ ਲੜਾ ਰਹੇ ਹੋ? ਤਾਂ ਰਾਣਾ ਜੀ ਕਹਿੰਦੇ ਕਿ ਐਵੇਂ ਤਾਂ ਨਹੀਂ ਹੁੰਦਾ ਹਾਈ ਕਮਾਂਡ ਨੂੰ, ਜਾਣੀ ਕਿ ਉਹਨਾਂ ਦਾ ਇਸ਼ਾਰਾ ਇਹ ਸੀ ਕਿ ਹਾਈ ਕਮਾਂਡ ਨੂੰ ਪਤਾ, ਹਾਈ ਕਮਾਂਡ ਦੇ ਇਸ਼ਾਰੇ ਤੇ ਇਹ ਸਾਰਾ ਕੁਝ ਹੋਇਆ। ਤਾਂ ਇਸ ਗੱਲ ਤੋਂ ਬਾਅਦ ਨਵਤੇਜ ਚੀਮਾ ਵੀ ਭੜਕ ਗਏ। ਉਹਨਾਂ ਨੇ ਕਿਹਾ ਕਿ ਫਿਰ ਹਾਈ ਕਮਾਂਡ ਕੀ ਕਰਦੀ ਹੈ, ਹਾਈ ਕਮਾਂਡ ਚੁੱਪ ਕਿਉਂ ਹੈ, ਹਾਈ ਕਮਾਂਡ ਦੱਸੇ ਕਿ ਉਹਨਾਂ ਦਾ ਇਸ਼ਾਰਾ ਸੀ ਜਾਂ ਨਹੀਂ ਸੀ। ਉਹ ਕਹਿੰਦੇ ਕਿ ਕਾਂਗਰਸੀ ਹੀ ਕਾਂਗਰਸ ਨੂੰ ਹਰਾਉਂਦੇ ਨੇ, ਕੋਈ ਵਿਰੋਧੀਆਂ ਨੂੰ ਕੋਈ ਕਾਂਗਰਸ ਨੂੰ ਹਰਾਉਣ ਦੀ ਕੋਈ ਬਹੁਤੀ ਲੋੜ ਨਹੀਂ ਪੈਂਦੀ।
ਇਹ ਗੱਲ ਜਿਹੜੀ ਆ ਉਹ ਨਵਤੇਜ ਚੀਮਾ ਨੇ ਕਹੀ ਹੈ। ਨਵਤੇਜ ਚੀਮਾ ਕਹਿੰਦਾ ਕਿ ਜਦੋਂ ਰਾਣਾ ਐਡੀ ਗੱਲ ਠੋਕ ਕੇ ਕਹਿ ਰਿਹਾ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਹਾਈ ਕਮਾਨ ਨੂੰ ਹੁਣ ਸਪਸ਼ਟ ਕਰਨ ਦੀ ਲੋੜ ਹੈ ਕਿ ਕੀ ਇਸ਼ਾਰਾ ਸੀ ਜਾਂ ਨਹੀਂ ਸੀ। ਜੇ ਇਸ਼ਾਰਾ ਸੀ ਤਾਂ ਉਹ ਕਹਿੰਦੇ ਕਿ ਬਹੁਤ ਮੰਦਭਾਗੀ ਗੱਲ ਹੈ, 2027 ਦੇ ਵਿੱਚ ਵੀ ਫਿਰ ਐਵੇਂ ਹੋਵੇਗਾ, ਫਿਰ ਆਪਣੀ ਹੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਐਵੇਂ ਹਰਾਇਆ ਜਾਏਗਾ। ਤੇ ਉਹ ਕਹਿੰਦੇ ਕਿ ਇਸ ਦੀ ਸ਼ਿਕਾਇਤ ਅਸੀਂ ਕੀਤੀ ਹੈ। ਹੁਣ ਕਿਉਂਕਿ ਰਾਣਾ ਨੇ ਤਾਂ ਹਾਈ ਕਮਾਨ ਦਾ ਸਿੱਧੀ ਗੱਲ ਕਹਿਤੀ ਕਿ ਹਾਈ ਕਮਾਨ ਦਾ ਇਸ਼ਾਰਾ ਸੀ ਤਾਂ ਹੀ ਰਾਣਾ ਇੰਦਰ ਪ੍ਰਤਾਪ ਲੜੇ, ਫਿਰ ਹਾਈ ਕਮਾਨ ਹੁਣ ਰਾਣੇ ਤੇ ਐਕਸ਼ਨ ਕੀ ਲੈ ਸਕਦੀ ਹੈ? ਇਹ ਇੱਕ ਵੱਡਾ ਸਵਾਲ ਹੈ। ਕੀ ਰਾਣੇ ਨੂੰ ਦੀ ਟਿਕਟ ਕੱਟ ਸਕਦੀ ਹੈ? ਕੀ ਰਾਣੇ ਨੂੰ ਸਮਝਾ ਸਕਦੀ ਹੈ? ਕੀ ਇਹ ਹੋ ਸਕਦਾ ਹੈ ਕਿ ਰਾਣਾ ਇੰਦਰ ਪ੍ਰਤਾਪ ਨੂੰ ਕਿਹਾ ਜਾਵੇ ਕਿ ਤੁਸੀਂ ਵਿਡਰਾਲ ਕਰ ਜਾਓ, ਤੁਸੀਂ ਨਹੀਂ ਇਸ ਵਾਰ ਲੜੋਗੇ? ਯਾਨੀ ਕਾਫੀ ਕੁਝ ਹੋ ਸਕਦਾ ਇਸ ਮਾਮਲੇ ਦੇ ਵਿੱਚ। ਦੂਜੀ ਗੱਲ ਨਵਤੇਜ ਚੀਮਾ ਨੇ ਕਹੀ ਕਿ ਰਾਣੇ ਹੁਣੀ ਜਿਹੜੇ ਨੇ, ਉਹਨਾਂ ਦਾ ਕਹਿਣ ਦਾ ਮਤਲਬ ਰਾਣਾ ਗੁਰਜੀਤ ਹੁਣਾਂ ਦੇ ਵੱਲ ਹੈ ਕਿ ਉਹ ਬਿਜ਼ਨਸਮੈਨ ਨੇ, ਪੈਸੇ ਵਾਲੇ ਨੇ, ਧਨਾਢ ਨੇ, ਤੇ ਹਾਈ ਕਮਾਨ ਫਿਰ ਜਾਂ ਤਾਂ ਇਹ ਕਹਿਣਾ ਚਾਹੁੰਦੀ ਕਿ ਆਪਣਾ ਉਮੀਦਵਾਰ ਜਿਹੜਾ ਮਰਜ਼ੀ ਹੋਵੇ, ਅਸੀਂ ਤਾਂ ਧਨਾਢ ਦੀ ਮਦਦ ਕਰਨੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਲੋਕ ਸਰਕਾਰਾਂ ਦੇ ਨਾਲ ਚੱਲਦੇ ਆ, ਇਹਨਾਂ ਨੇ ਆਪਣੇ ਕਾਰੋਬਾਰ, ਆਪਣੇ ਵਪਾਰ, ਆਪਣੇ ਉਦਯੋਗਾਂ ਨੂੰ ਬਚਾਉਣਾ ਹੁੰਦਾ ਹੈ, ਉਹਨਾਂ ਲਈ ਰਿਆਇਤਾਂ ਲੈਣੀਆਂ ਹੁੰਦੀਆਂ ਨੇ, ਇਸ ਕਰਕੇ ਇਹ ਲੋਕ ਸਰਕਾਰ ਦੇ ਖਿਲਾਫ ਨਹੀਂ ਚੱਲਦੇ। ਉਹ ਕਹਿੰਦੇ ਕਿ ਨਾ ਤਾਂ ਉਹ ਤੁਸੀਂ ਕਦੇ ਭਾਜਪਾ ਦੇ ਖਿਲਾਫ ਬੋਲਦੇ ਨੇ ਰਾਣਾ ਗੁਰਜੀਤ, ਨਾ ਹੀ ਉਹ ਬੋਲਦੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ। ਤਾਂ ਉਹਨਾਂ ਦਾ ਇਸ਼ਾਰਾ ਸੀ ਕਿ ਉਹ ਰਲੇ ਹੋਏ ਹੈ। ਸਿੱਧਮ ਸਿੱਧਾ ਇਸ਼ਾਰਾ ਜੇ ਉਹਨਾਂ ਦਾ ਫੜਨਾ ਹੋਵੇ ਤਾਂ ਉਹ ਇਹੀ ਪੋਲੀਟੀਕਲੀ ਟਰਾਂਸਲੇਟ ਹੁੰਦਾ ਹੈ। ਦੂਜੀ ਵੱਡੀ ਗੱਲ ਰਾਣਾ ਇੰਦਰ ਪ੍ਰਤਾਪ ਦੀ ਇਲੈਕਸ਼ਨ ਨੂੰ ਲੈ ਕੇ, ਉਹ ਕਹਿੰਦੇ ਕਿ ਜਿੱਥੋਂ ਇਹ ਕਹਾਣੀ ਸ਼ੁਰੂ ਹੁੰਦੀ ਹੈ, ਉਹ ਕਹਿੰਦੇ ਕਿ ਰਾਣਾ ਇੰਦਰ ਪ੍ਰਤਾਪ ਦੇ ਹੱਕ ਦੇ ਵਿੱਚ ਰਾਣਾ ਗੁਰਜੀਤ ਖੁਦ ਸਰਗਰਮ ਸੀ, ਪ੍ਰਚਾਰ ਕਰ। ਉਹ ਕਹਿੰਦੇ ਕਿ ਉਹ ਵੈਸੇ ਆਜ਼ਾਦ ਲੜ ਲੈਂਦੇ, ਸਾਨੂੰ ਕੋਈ ਦਿੱਕਤ ਨਹੀਂ, ਉਹਨਾਂ ਦਾ ਹੱਕ ਹੈ, ਹਰ ਕਿਸੇ ਦਾ ਹੱਕ ਹੈ, ਪਰ ਕਾਂਗਰਸ ਦਾ ਮੰਤਰੀ ਇੱਕ ਆਜ਼ਾਦ ਉਮੀਦਵਾਰ ਦੀ ਮਦਦ ਕਰ ਰਿਹਾ, ਨੰਗੀ ਚਿੱਟੀ ਕਰ ਰਿਹਾ ਤੇ ਆਪਣੇ ਉਮੀਦਵਾਰ ਨੂੰ ਹਰਾਉਣ ਦੇ ਲਈ ਕਰ ਰਿਹਾ, ਤਾਂ ਇਹ ਬਰਦਾਸ਼ਤ ਨਹੀਂ ਸੀਗਾ। ਇਹੀ ਚੀਜ਼ਾਂ ਨੇ ਜਿਹੜੀਆਂ ਉਸ ਸਮੇਂ ਚੱਲ ਰਹੀਆਂ ਸੀ। ਹੁਣ ਮਾਮਲਾ ਇਹ ਹੈ ਕਿ ਨਵਤੇਜ ਚੀਮਾ ਦੇ ਹੱਕ ਦੇ ਵਿੱਚ ਜਿਹੜੀ ਧੜੇਬੰਦੀ ਹੋ ਰਹੀ ਹੈ, ਹੁਣ ਉੱਥੇ ਨਵਤੇਜ ਚੀਮਾ ਦੇ ਧੜੇ 'ਚ ਜਾਂ ਕਹਿ ਲਈਏ ਕਿ ਉਹਨਾਂ ਦੇ ਨਾਲ ਵੜਿੰਗ, ਬਾਜਵਾ, ਸੁੱਖੀ ਰੰਧਾਵਾ, ਯਾਨੀ ਕਿ ਇਹ ਸਾਰਾ ਧੜਾ ਲੋਬਿੰਗ ਕਰ ਰਿਹਾ ਤੇ ਸਰਗਰਮ ਹੋ ਚੁੱਕਿਆ। ਇਹ ਤੁਹਾਨੂੰ ਯਾਦ ਹੋਣਾ ਕਿ ਇੱਕ ਸੰਵਿਧਾਨ ਬਚਾਓ ਰੈਲੀ ਸੀ ਜਿਹੜੀ ਵੜਿੰਗ ਵੀ ਗਏ, ਉਹ ਕਾਂਗਰਸ ਦੀ ਆਪਣੀ ਰੈਲੀ ਸੀ ਤੇ ਉਹਦੇ ਪੈਰਲਲ ਰਾਣਾ ਇੰਦਰ ਪ੍ਰਤਾਪ ਨੇ ਵੀ ਰੈਲੀ ਕੀਤੀ, ਯਾਨੀ ਕਿ ਇਹ ਇਸ ਤਰ੍ਹਾਂ ਦਾ ਮਾਹੌਲ ਹੈ।
ਰਾਣਾ ਇੰਦਰ ਪ੍ਰਤਾਪ, ਰਾਣਾ ਗੁਰਜੀਤ, ਨਵਤੇਜ ਚੀਮਾ, ਇਹਨਾਂ ਦਾ ਜ਼ਿਲ੍ਹਾ ਵੀ ਇੱਕੋ ਹੈ, ਇਹਨਾਂ ਦੀ ਸਿਆਸਤ ਵੀ ਲਗਭਗ ਸੇਮ ਹਲਕਿਆਂ 'ਚ ਚੱਲਦੀ ਹੈ, ਇੱਕ ਦੂਜੇ ਦੇ ਰਿਸ਼ਤੇਦਾਰੀਆਂ ਇਹ ਉਹ ਇੱਕ ਨਾਲ ਲੱਗਦੇ ਹਲਕੇ ਨੇ, ਸੁਭਾਵਿਕ ਜਿਹੀ ਗੱਲ ਹੈ, ਹੁੰਦੀ ਹੋਈ ਹੈ। ਫਿਰ ਕਪੂਰਥਲਾ ਹਲਕੇ 'ਚ ਰਾਣਾ ਗੁਰਜੀਤ ਦਾ ਇੱਕ ਧੁਰ ਵਿਰੋਧੀ ਸੁਖਪਾਲ ਸਿੰਘ ਖਹਿਰਾ ਨੇ, ਉਹ ਵੀ ਅੱਜ ਕੱਲ੍ਹ ਬੜੇ ਤੱਤੇ ਚੱਲ ਰਹੇ ਨੇ। ਕੁੱਲ ਮਿਲਾ ਕੇ ਰਾਣਾ ਗੁਰਜੀਤ ਨੂੰ ਕਾਫੀ ਵੱਡਾ ਘੇਰਾ ਉਹਨਾਂ ਦੇ ਆਪਣੇ ਜ਼ਿਲ੍ਹੇ 'ਚ ਪੈਣ ਵਾਲਾ। ਹਾਲਾਂਕਿ ਰਾਣਾ ਦਾ ਸੁਭਾਅ ਇਸ ਤਰ੍ਹਾਂ ਦਾ ਕਿ ਉਹ ਕਈ ਵਾਰ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰਦੇ। ਨਵਤੇਜ ਚੀਮਾ ਨੂੰ ਕਿਹਾ ਕਿ ਫਿਰ ਹਾਈ ਕਮਾਨ ਕਾਰਵਾਈ ਕਿਉਂ ਨਹੀਂ ਕਰਦੀ ਕੋਈ, ਜੇ ਤੁਸੀਂ ਸ਼ਿਕਾਇਤਾਂ ਵੀ ਦੇ ਲਈਆਂ ਰਾਣੇ ਨੂੰ ਫਿਰ ਤਾਂ ਸਿਰ ਚੜਾਈ ਜਾਂਦੇ ਨੇ। ਲੁਧਿਆਣਾ ਵੈਸਟ ਦੀ ਇਲੈਕਸ਼ਨ 'ਚ ਦੇਖ ਲਓ ਜੀ ਸਾਲ, ਉਹ ਕਹਿੰਦੇ ਕਿ 2 ਟਿਕਟਾਂ ਮੰਗਦੇ ਸੀ ਇਹ ਲੋਕ ਸਭਾ ਦੀਆਂ, ਇਹ ਲੋਕ ਸਭਾ ਦੀਆਂ 2 ਟਿਕਟਾਂ ਮੰਗਦੇ ਸੀ, ਪਰ ਪਾਰਟੀ ਨੇ ਇੱਕ ਵੀ ਨਹੀਂ ਦਿੱਤੀ। ਯਾਨੀ ਕਿ ਉਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਰਾਣਾ ਗੁਰਜੀਤ ਨੂੰ ਹਾਈ ਕਮਾਨ ਨੇ ਆਂਡਿਆਂ ਵਾਲੀ ਥਾਂ ਦੱਸਤੀ ਕਿ ਕਿੱਥੇ ਆ, ਉਹਨਾਂ ਨੂੰ ਉੱਥੇ ਸੈੱਟ ਕੀਤਾ ਗਿਆ, ਨਹੀਂ ਤਾਂ ਕਹਿੰਦੇ 2 ਟਿਕਟਾਂ ਮੰਗਦੇ ਸੀ, ਘੱਟੋ ਘੱਟ ਇੱਕ ਤਾਂ ਮਿਲ ਹੀ ਜਾਂਦੀ ਲੋਕ ਸਭਾ ਦੀ। ਤਾਂ ਉਹ ਕਹਿੰਦੇ ਕਿ ਹਾਈ ਕਮਾਨ ਵੀ ਬਹੁਤੀ ਖੁਸ਼ ਨਹੀਂ ਹੈ ਰਾਣਾ ਤੇ ਰਾਣੇ ਦੀ ਕਾਰਜਸ਼ੈਲੀ ਤੋਂ। ਇਹ ਲਬੋ ਲਬਾਬ ਜਿਹੜਾ ਉਹ ਨਵਤੇਜ ਚੀਮਾ ਦਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਆਖਰਕਾਰ ਕਾਂਗਰਸ ਦੀ ਇਹ ਸਿਆਸਤ ਜਿਹੜੀ ਹੈ, ਜਿਹੜੀ ਜੁੰਡਮ ਜੁੰਡੀ ਵਾਲੀ ਸਿਆਸਤ ਹੈ ਆਪਸ 'ਚ ਹੋਣ ਵਾਲੀ, ਇਹ ਕਾਂਗਰਸ ਨੂੰ ਕਿੰਨਾ ਫਾਇਦਾ ਕਿੰਨਾ ਨੁਕਸਾਨ ਕਰਦੀ ਹੈ। ਜੇ ਪਹਿਲੇ ਹੱਲੇ ਦੇਖੋ ਨਾ ਤਾਂ ਇੰਜ ਲੱਗਦਾ ਕਿ ਕਾਂਗਰਸੀ ਆਪਸ 'ਚ ਜੁੱਤਮ ਤੇਲ ਕਰਕੇ ਬਹਿ ਜਾਣਗੇ, ਇਹਨਾਂ ਦਾ ਨਹੀਂ ਕੁਛ ਵੱਟਿਆ ਪੁੱਟਿਆ ਜਾਣਾ। ਪਰ ਇਹਦੇ ਇੱਕ ਪੱਖ ਇਹਦਾ ਹੋਰ ਵੀ ਹੈ ਕਿ ਇਸ ਲੜਾਈ ਦੇ ਵਿੱਚ ਇਹ ਚੀਜ਼ਾਂ ਵੀ ਕਲੀਅਰ ਹੋ ਜਾਂਦੀਆਂ ਨੇ ਕਿ ਕੌਣ ਕਿਹਦੇ ਨਾਲ ਖੜਦਾ। ਕਾਂਗਰਸ ਪਾਰਟੀ ਦੇ ਅੰਦਰ ਡਿਫੈਕਸ਼ਨ ਹੋਣ ਦੀ ਸਥਿਤੀ ਦੇ ਵਿੱਚ ਕਿਵੇਂ ਦੀਆਂ ਸਥਿਤੀਆਂ ਅੱਗੇ ਵਧਣਗੀਆਂ, ਕਿਹੜਾ ਲੀਡਰ ਕਿਹੜਾ ਬਣ ਕੇ ਨਿਕਲਦਾ। ਦੇਖੋ, ਜਦੋਂ ਸਿਆਸੀ ਤਿਕੜਮ ਦੀ ਗੱਲ ਆਉਂਦੀ ਹੈ, ਜਦੋਂ ਸਿਆਸੀ ਤਿਕੜਮ ਦੇ ਵਿੱਚੋਂ ਕਿਹੜਾ ਲੀਡਰ ਠਿੱਬੀ ਲਾ ਕੇ ਦੂਜੇ ਨੂੰ ਅੱਗੇ ਲੰਘਦਾ, ਉੱਥੇ ਲੀਡਰਸ਼ਿਪ ਤੇ ਸਿਆਸਤ ਕਰਨ ਦਾ ਜਿਹੜਾ ਤਰਜੇ ਸਿਆਸਤ ਹੈ ਉਹ ਫੜੀ ਜਾਂਦੀ ਹੈ। ਹੁਣ ਇਹਨਾਂ ਦੇ ਵਿੱਚੋਂ ਕਿਹੜਾ ਲੀਡਰ ਇਹਨਾਂ ਸਾਰਿਆਂ ਨੂੰ ਠਿੱਬੀ ਲਾ ਕੇ ਅੱਗੇ ਲੰਘ ਸਕਦਾ, ਇਹਦੇ ਇੱਕ ਬਹੁਤ ਇੰਟਰਸਟਿੰਗ ਖਬਰ ਹੈ ਜਿਹੜੀ ਕਾਂਗਰਸ ਦੇ ਹਲਕਿਆਂ ਚੋਂ ਆ ਰਹੀ ਹੈ ਚਰਨਜੀਤ ਸਿੰਘ ਚੰਨੀ ਦੇ ਮਾਮਲੇ 'ਚ। ਉਸ ਖਬਰ ਨੂੰ ਥੋੜ੍ਹਾ ਜਿਹਾ ਹੋਰ ਪੱਕਿਆ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਇੱਕ ਨਵੀਂ ਡਿਵੈਲਪਮੈਂਟ ਉਹ ਥੋੜ੍ਹੇ ਅੱਜ ਜਾਂ ਭਲਕੇ ਤੁਹਾਡੇ ਤੱਕ ਪਹੁੰਚ ਜੂਗੀ। ਪਰ ਗੱਲ ਇਹ ਹੈ ਕਿ ਇਹ ਜਿਹੇ ਸੰਘਰਸ਼ ਜਿਹੜੇ ਅੰਦਰੂਨੀ ਪਾਰਟੀ ਸੰਘਰਸ਼ ਹੁੰਦੇ, ਉਹ ਪਾਰਟੀ ਲਈ ਕਈ ਵਾਰ ਫਾਇਦੇਮੰਦ ਵੀ ਹੁੰਦੇ ਆ। ਕਈ ਵਾਰ ਪਾਰਟੀ ਦੇ ਅੰਦਰ ਚੰਗੀ ਡਿਸਕਸ਼ਨ, ਚੰਗੀ ਲੀਡਰਸ਼ਿਪ ਪੈਦਾ ਕਰਨ, ਕਿਉਂਕਿ ਜਿਹੜਾ ਇਹ ਨੇ ਇਕੱਠ ਦੇ ਵਿੱਚ ਕਿ ਆਪਣੀ ਸਿਆਸਤ ਦੀ ਆਪਣੀ ਸਮਝ ਬੂਝ ਦੇ ਨਾਲ ਅੱਗੇ ਆਊਗਾ, ਇਹਦਾ ਮਤਲਬ ਇਹ ਹੈ ਕਿ ਉਹ ਸਿਆਸੀ ਤੌਰ ਤੇ ਲੀਡਰ ਪੱਕਾ ਲੀਡਰ ਹੈ। ਇਹ ਕਾਂਗਰਸ ਨੂੰ ਸ਼ਾਇਦ ਇਸ ਸੰਘਰਸ਼ ਚੋਂ ਨਿਕਲ ਆਵੇ, ਪਰ ਫਿਲਹਾਲ ਨਿਕਲਦਾ ਨਜ਼ਰ ਨਹੀਂ ਆਉਂਦਾ। ਹੁਣ ਰਾਣਾ ਗੁਰਜੀਤ ਤੇ ਕਾਰਵਾਈ ਹਾਈ ਕਮਾਨ ਕਰਦੀ ਹੈ ਕਿ ਨਹੀਂ ਕਰਦੀ? ਹਾਈ ਕਮਾਨ ਇਹ ਗੱਲ ਸਪਸ਼ਟ ਕਰਦੀ ਹੈ ਕਿ ਕੀ ਵਾਕਈ ਰਾਣਾ ਇੰਦਰ ਪ੍ਰਤਾਪ ਨੂੰ ਹਾਈ ਕਮਾਨ ਦਾ ਥਾਪੜਾ ਸੀ, ਤਾਂ ਇਹ ਚੀਜ਼ਾਂ ਹੋਰ ਕਲੀਅਰ ਹੋਣਗੀਆਂ ਤੇ ਕਾਂਗਰਸ ਦੇ ਜਿਹੜੇ 2027 ਵਾਲੀ ਪਲੈਨਿੰਗ ਹੈ ਉਹਦੇ ਲਈ ਇੱਕ ਕਹਿ ਸਕਦੇ ਕਿ ਕੂਹਣੀ ਮੋੜ ਸਾਬਤ ਹੋ ਸਕਦੀਆਂ ਨੇ ਇਹ ਚੀਜ਼ਾਂ। ਜੇਕਰ ਹਾਈ ਕਮਾਨ ਇਹਨਾਂ ਦੋਵਾਂ ਗੱਲਾਂ ਦੇ ਉੱਤੇ ਕੋਈ ਅਹਿਮ ਸਟੈਪ ਲੈਂਦੀ ਹੈ ਤਾਂ ਇਹ ਚੀਜ਼ ਅਹਿਮ ਹੋ ਸਕਦੀ ਹੈ, ਪਰ ਫਿਲਹਾਲ ਹਾਈ ਕਮਾਨ ਤੋਂ ਕੋਈ ਬਹੁਤੀ ਉਮੀਦ ਕੀਤੀ ਨਹੀਂ।